ਨਦੌਣ ਦਾ ਯੁੱਧ। ਨਦੌਣ ਦਾ ਯੁੱਧ ਸੰਮਤ ਸਤਾਰਾਂ ਸੌ ਛਿਆਲੀ ਬਿਸਵੀ ਵਿੱਚ ਹੋਇਆ ਸੀ। ਇਹ ਯੁੱਧ ਕੋਈ ਵੱਡੀਆਂ ਲੜਾਈਆਂ ਵਿੱਚੋਂ ਨਹੀਂ, ਫਿਰ ਵੀ ਇਸ ਦੀ ਮਹਾਨਤਾ ਬਹੁਤ ਹੈ। ਅਲਫ ਖਾਂ ਦੇ ਨਾਲ ਕਿਰਪਾਲ ਚੰਦ ਤੇ ਦਿਆਲ ਚੰਦ ਸਨ। ਹਿੰਦੂ ਸੈਨਾ ਹਿੰਦੂ ਸੈਨਾ ਦੇ ਵਿਰੁੱਧ ਲੜਨ ਵਾਸਤੇ ਆਈ ਸੀ। ਉਹ ਮੂਰਖ ਲੋਕ ਭਰਾਵਾਂ ਦੇ ਵਿਰੁੱਧ ਲੜਦੇ ਹੋਏ ਸ਼ਰਮ ਨਹੀਂ ਸਨ ਕਰਦੇ ਤੇ ਪਰਦੇਸੀ ਤੁਰਕ ਦਾ ਸਾਥ ਦਿੰਦੇ ਸਨ। ਪਹਿਲੇ ਦਿਨ ਹਿੰਦੂ ਰਾਜਿਆਂ ਨੂੰ ਤਕਰੀਬਨ ਹਾਰ ਹੋਈ। ਉਹਨਾਂ ਦੇ ਆਦਮੀ ਬਹੁਤੇ ਮਰ ਗਏ, ਭਾਵੇਂ ਰਾਜਾ ਭੀਮ ਚੰਦ, ਰਾਜ ਰਾਮ ਜਿਹੇ ਬਲੀ ਰਾਜੇ ਸਨ। ਰਾਜਾ ਰਾਜ ਸਿੰਘ, ਭੀਮ ਚੰਦ, ਰਾਮਚੰਦ, ਸੁਖਦੇਵ, ਜੱਸਾ ਰੋਟੀਆ ਤੇ ਪ੍ਰਿਥੀ ਚੰਦ ਆਦਿਕ ਸਨ। ਇਹਨਾਂ ਸਾਰਿਆਂ ਨੇ ਸਾਂਝੇ ਦੁਸ਼ਮਣ ਨਾਲ ਟੱਕਰ ਲੈਣ ਦੀ ਠਾਣ ਲਈ। ਜਿਵੇਂ ਜਿਵੇਂ ਪਿੱਛੇ ਦੱਸ ਦੱਸ ਆਏ ਹਾਂ ਕਿ ਅਲਫ ਖਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਹਰਾਇਆ। ਭੀਮ ਚੰਦ ਨੇ ਹਨੂਮਾਨ ਦੇ ਮੰਤਰ ਪੜ੍ਹੇ, ਪਰ ਕਿਸੇ ਨੇ ਸਹਾਇਤਾ ਨਾ ਕੀਤੀ। ਆਖਰ ਗੁਰੂ ਜੀ ਨੂੰ ਸੱਦਾ ਭੇਜਿਆ ਤੇ ਸਤਿਗੁਰ ਜੀ ਸੈਨਾ ਲੈ ਕੇ ਨਦੌਣ ਜਾ ਪੁੱਜੇ। ਸਤਿਗੁਰ ਜੀ ਦੇ ਪੁੱਜਣ ਤੇ ਸਾਰਿਆਂ ਨੂੰ ਹੌਸਲਾ ਹੋ ਗਿਆ ਕਿ ਹੁਣ ਨਹੀਂ ਲਈਦੇ, ਉਹ ਜ਼ਰੂਰ ਜਿੱਤ ਜਾਣਗੇ, ਕਿਉਂਕਿ ਸਤਿਗੁਰ ਜੀ ਮਹਾਂਬਲੀ ਤੇ ਰੱਬੀ ਬਰਕਤਾਂ ਵਾਲੇ ਹਨ। ਲੜਾਈ ਸ਼ੁਰੂ ਹੋਈ। ਸਤਿਗੁਰ ਜੀ ਸਹਾਇਤਾ ਉੱਤੇ ਡਟ ਗਏ। ਕਟਾਵੱਢ ਸ਼ੁਰੂ ਹੋ ਗਈ। ਉਧਰੋਂ ਕਿਰਪਾਲ ਚੰਦ ਵੀ ਦਿਆਲ ਚੰਦ ਨੂੰ ਨਾਲ ਲੈ ਕੇ ਆਇਆ। ਦੋਹਾਂ ਦੀ ਲੜਾਈ ਦਾ ਨਜ਼ਾਰਾ ਸਤਿਗੁਰ ਜੀ ਆਪ ਫਰਮਾਉਂਦੇ ਸੀ। ਤਿਸ ਦਾ ਪਰਮਾਰਥ ਕਿਰਪਾਲ ਕ੍ਰੋਧ ਨਾਲ ਉੱਠਿਆ ਤੇ ਨੱਚਣ ਲੱਗਾ। ਉਸ ਵੇਲੇ ਖੂਬ ਢੋਲ ਢਮੱਕਾ ਹੋਇਆ। ਜਵਾਨ ਸ਼ਹੀਦ ਹੋਣ ਲੱਗੇ, ਜਿਹੜੇ ਤਲਵਾਰਾਂ ਨੂੰ ਅੰਨ੍ਹੇਵਾਹ ਵਹਾਉਂਦੇ ਸਨ। ਉਹ ਬੜੇ ਕ੍ਰੋਧ ਨਾਲ ਹਮਲੇ ਕਰਦੇ ਤੇ ਜ਼ਮੀਨ ਉੱਤੇ ਸੁੱਟਦੇ ਸਨ। ਆਹ ਕੈਸਾ ਨਜ਼ਾਰਾ ਸੀ ਕਿ ਕੋਈ ਜਵਾਨ ਲੁੱਚਦਾ ਤੇ ਪ੍ਰਾਣਾਂ ਦਾ ਤਿਆਗ ਕਰੀ ਜਾਂਦੇ ਸਨ। ਉਹ ਧਰਤੀ ਉੱਤੇ ਇਸ ਤਰ੍ਹਾਂ ਝੁੰਮ ਕੇ ਡਿੱਗਦੇ ਸਨ, ਜਿਵੇਂ ਬੱਦਲ ਝੂਮ ਕੇ ਤੇ ਨੀਵੇਂ ਹੋ ਕੇ ਧਰਤੀ ਉੱਤੇ ਮੀਂਹ ਰੂਪ ਵਿੱਚ ਵਰ੍ਹਦੇ ਹਨ। ਕਿਰਪਾਲ ਗਰਜਿਆ। ਉਹ ਬੜੇ ਹਠ ਨਾਲ ਸਰੋਗ ਨੂੰ ਚਲਾ ਰਿਹਾ ਸੀ। ਉਸ ਨੇ ਵੱਡੇ ਜਵਾਨ ਜ਼ਖਮੀ ਕੀਤੇ ਸਨ। ਵੱਡੇ ਵੱਡੇ ਸ਼ਸਤਰਧਾਰੀ ਰਾਜੇ ਤੇ ਜਵਾਨ ਧਰਤੀ ਉੱਤੇ ਡਿੱਗੇ ਸਨ। ਉਸ ਸਮੇਂ ਮਹਾਨਾਦ ਪੈਦਾ ਹੋ ਰਿਹਾ ਸੀ, ਜਦੋਂ ਸੂਰਮੇ ਗੱਜਦੇ ਸਨ। ਉਸ ਨੇ ਬਹੁਤ ਹੀ ਚੰਗਾ ਯੁੱਧ ਕੀਤਾ। ਲੋਹੇ ਨਾਲ ਲੋਹਾ ਵੱਜਦਾ ਹੋਇਆ ਇੱਕ ਰਾਗ ਪੈਦਾ ਕਰ ਰਿਹਾ ਸੀ। ਤਲਵਾਰਾਂ ਦੋ ਭਿੜਨ ਦੇ ਰਾਗ ਨਾਲ ਮਸਤ ਹੋ ਕੇ ਜਵਾਨ ਮੌਤ ਨੂੰ ਭੁਲਾ ਰਹੇ ਸਨ। ਕਿਰਪਾਲ ਚੰਦ ਕਟੋਚੀਏ ਦੀ ਸੈਨਾ ਨੂੰ ਆਖਰ ਘੇਰ ਲਿਆ ਗਿਆ। ਐਸੀ ਭਿਆਨਕ ਲੜਾਈ ਹੋਈ ਕਿ ਨਾਂਗਲ ਤੇ ਮੰਗਲ ਆਦਿਕ ਤੇ ਜਸਵਾੜੀਏ ਗਲੇਰ ਵਾਲੇ ਟੋਲੀਆਂ ਬੰਨ੍ਹ ਕੇ ਤੁਰ ਪਏ। ਮਹਾਂਵੀਰ ਦਿਆਲ ਚੰਦ ਸੀ, ਜਿਸ ਨੇ ਸਾਰੇ ਬਿਜੜਵਾਲੀਆਂ ਦੀ ਲਾਜ ਰੱਖ ਲਈ। ਉਹ ਬਹੁਤ ਵੀਰਤਾ ਨਾਲ ਲੜਿਆ, ਭਾਵੇਂ ਉਹ ਦੁਸ਼ਮਣ ਵੱਲ ਸੀ, ਫਿਰ ਵੀ ਉਸ ਦੀ ਲੜਾਈ ਵਡਿਆਈ ਕਰਨ ਦੇ ਯੋਗ ਸੀ।
ਦਿਆਲ ਚੰਦ ਦੇ ਯੁੱਧ ਨੂੰ ਦੇਖ ਕੇ ਸੂਰਮੇ ਅੱਗੇ ਵਧੇ। ਸਤਿਗੁਰ ਜੀ ਦੇ ਹੌਸਲੇ ਨਾਲ ਸਿੱਖਾਂ ਨੇ ਫੈਸਲਾ ਕੀਤਾ ਕਿ ਉਹ ਕਿਰਪਾਲ ਚੰਦ ਨੂੰ ਮਾਰ ਦੇਣ, ਕਿਉਂਕਿ ਉਹ ਤਾਂ ਅਲਫ ਖਾਂ ਦੇ ਆਦਮੀਆਂ ਨਾਲੋਂ ਬਹੁਤਾ ਕ੍ਰੋਧ ਤੇ ਜੋਸ਼ ਨਾਲ ਲੜਦਾ ਸੀ। ਆਖਰ ਸਤਿਗੁਰ ਜੀ ਨੇ ਆਪ ਧਨੁੱਖ ਨੂੰ ਸੰਭਾਲਿਆ ਤੇ ਤੀਰਾਂ ਦੀ ਵਰਖਾ ਕਰਨੀ ਸ਼ੁਰੂ ਕਰ ਦਿੱਤੀ। ਇੱਕ ਤੀਰ ਰਾਜੇ ਦੀ ਹਿੱਕ ਵਿੱਚ ਵੱਜਾ, ਉਹ ਧਰਤੀ ਉੱਤੇ ਡਿੱਗ ਪਿਆ, ਜਿਵੇਂ ਝੂਮਦਾ ਹੋਇਆ ਹਾਥੀ ਧਰਤੀ ਉੱਤੇ ਡਿੱਗਦਾ ਹੈ। ਅੰਨ੍ਹੀ ਲੜਾਈ ਹੁੰਦੀ ਰਹੀ, ਤੀਰ ਤੇ ਤੀਰ ਚੱਲਦੇ ਰਹੇ, ਬੰਦੂਕਾਂ ਦੀਆਂ ਗੋਲੀਆਂ ਚੱਲਦੀਆਂ ਰਹੀਆਂ। ਲੜਾਈ ਦੀ ਭਿਆਨਕਤਾ ਐਸੀ ਸੀ ਜਿਸ ਨੂੰ ਦੇਖ-ਦੇਖ ਕੇ ਪਰਬਤ ਥਰਥਰਾ ਉੱਠੇ ਸਨ। ਰਾਵਣ ਦੀ ਰੂਹ ਹੈਰਾਨ ਹੋ ਗਈ ਸੀ। ਮੁਗਲਾਂ ਦੇ ਪੈਰ ਹਿੱਲ ਗਏ ਸਨ। ਸੂਰਮੇ ਇਸ ਤਰ੍ਹਾਂ ਲੜ ਰਹੇ ਸਨ ਜਿਵੇਂ ਗੋਕਲ ਵਾਸੀ ਹੋਲੀ ਖੇਡਿਆ ਕਰਦੇ ਸਨ। ਮਰ ਗਿਆ, ਫੜ ਲਓ, ਉਹ ਨੱਠਾ ਜੇ। ਸਤਿਨਾਮ, ਅੱਲਾ ਹੂ, ਸ਼੍ਰੀ ਭਗਵਾਨ ਦੀਆਂ ਆਵਾਜ਼ਾਂ ਨਾਲ ਅਸਮਾਨ ਤੇ ਰਣਭੂਮੀ ਗੂੰਜਦੀ ਸੀ। ਕਾਵਾਂ ਰੌਲੀ ਵਿੱਚ ਆਪਣੇ ਪਰਾਏ ਦਾ ਬੋਲ ਨਹੀਂ ਸੀ ਸੁਣਿਆ ਜਾਂਦਾ ਤੇ ਨਾ ਕੁਝ ਪਤਾ ਲੱਗਦਾ ਸੀ। ਆਖਰ ਸਮਾਂ ਆ ਗਿਆ ਜਦੋਂ ਕਿਰਪਾਲ ਚੰਦ ਤੇ ਮਰਨ ਦੇ ਅਲਫ ਖਾਂ ਘਬਰਾ ਗਿਆ। ਉਸਨੇ ਕਿਰਪਾਲ ਚੰਦ ਨੂੰ ਪੁੱਛਿਆ, ਹੁਣ ਕੀ ਕਰੀਏ? ਕਿਰਪਾਲ ਚੰਦ ਨੇ ਕਿਹਾ, ਸਤਿਗੁਰ ਜੀ ਨੂੰ ਹਰਾਉਣਾ ਔਖਾ ਹੈ। ਦਿਆਲ ਚੰਦ ਮਰ ਗਿਆ ਹੈ ਤੇ ਜੇ ਹੋਰ ਲੜੇ ਤਾਂ ਅਸਾਂ ਦੀ ਵੀ ਵਾਰੀ ਆ ਜਾਵੇਗੀ। ਚੰਗਾ ਹੈ ਕਿ ਨੱਸ ਚੱਲੀਏ, ਫਿਰ ਕਦੀ ਟੱਕਰ ਲੈ ਕੇ ਬਦਲਾ ਤੇ ਮਾਮਲਾ ਵਸੂਲ ਕਰ ਲਵਾਂਗੇ। ਹੁਣ ਮੁਫਤ ਵਿੱਚ ਜਾਨ ਗਵਾਉਣ ਦਾ ਕੋਈ ਲਾਭ ਨਹੀਂ। ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤੀਰ ਨਾਲ ਰਾਜਾ ਦਿਆਲ ਚੰਦ ਰਣ ਸੁੱਤਾ ਹੈ। ਅਸਾਂ ਦੀ ਫੌਜ ਅੱਧਿਓਂ ਬਹੁਤੀ ਮਾਰੀ ਗਈ ਹੈ। ਬਸ ਸਿਰ ਤੇ ਪੈਰ ਰੱਖ ਕੇ ਨੱਸ ਚੱਲੀਏ। ਸ਼ਹੀਦ ਹੋਇਆਂ ਨੂੰ ਸੰਭਾਲਣਾ ਵੀ ਔਖਾ ਹੈ। ਮੇਰੀ ਤਾਂ ਇਹੋ ਨੇਕ ਸਲਾਹ ਹੈ। ਮੈਂ ਹੋਰ ਕੋਈ ਸਲਾਹ ਨਹੀਂ ਦਿੰਦਾ। ਫਿਰ ਕਿਤੇ ਟੱਕਰ ਲਿਓ। ਫੌਜ ਬਹੁਤੀ ਲਿਆ ਕੇ ਨਾਲੇ ਮੈਂ ਹੋਰ ਰਾਜਿਆਂ ਨੂੰ ਪਾੜ ਕੇ ਆਪਣੇ ਨਾਲ ਰਲਾ ਲਵਾਂਗਾ। ਸ਼ਕਤੀ ਵਧਾ ਕੇ ਰਾਜੇ ਭੀਮ ਚੰਦ ਪਾਸੋਂ ਗਿਣ ਗਿਣ ਕੇ ਬਦਲੇ ਲਵਾਂਗੇ। ਰਾਜੇ ਕਿਰਪਾਲ ਚੰਦ ਦੀਆਂ ਇਹ ਗੱਲਾਂ ਸੁਣ ਕੇ ਅਲਫ ਖਾਂ ਨੱਸ ਉੱਠਿਆ। ਉਸਨੇ ਵੀ ਹੋਰ ਅੜਨਾ ਮੁਨਾਸਬ ਨਾ ਸਮਝਿਆ। ਐਸਾ ਨੱਠਾ ਕਿ ਆਪਣੇ ਆਦਮੀ ਵੀ ਨਾ ਸੰਭਾਲੇ। ਹਥਿਆਰ ਘੋੜੇ ਤੇ ਜ਼ਖਮੀ ਛੱਡ ਕੇ ਦੂਰ ਨਿਕਲ ਗਏ। ਉਹ ਮੀਆਂ ਖਾਂ ਨੂੰ ਕੋਸਣ ਲੱਗੇ ਕਿ ਉਸਨੇ ਉਹਨੂੰ ਪਹਾੜ ਦੇ ਵਿੱਚ ਕਿਉਂ ਭੇਜਿਆ। ਅਲਫ ਖਾਂ ਨੂੰ ਨੱਸਿਆਂ ਦੇਖ ਕੇ ਸਤਿਗੁਰ ਜੀ ਦੇ ਸਿੱਖਾਂ ਤੇ ਹਿੰਦੂ ਰਾਜਿਆਂ ਨੇ ਫਤਿਹ ਦੇ ਨਾਅਰੇ ਲਾਏ। ਉਹਨਾਂ ਨਾਅਰਿਆਂ ਨਾਲ ਅਸਮਾਨ ਤੇ ਪਰਬਤ ਗੂੰਜ ਉੱਠੇ। ਵੱਡੇ ਅਫਸਰਾਂ ਨੂੰ ਮੈਦਾਨੇ ਜੰਗ ਵਿੱਚੋਂ ਜ਼ਖਮੀ ਚੁੱਕਣ ਤੇ ਲੈ ਕੇ ਆਪ ਰਾਜੇ ਸਾਰੇ ਇਕੱਠੇ ਹੋ ਕੇ ਸਤਿਗੁਰ ਜੀ ਪਾਸ ਆਏ ਕਿ ਉਹ ਸਤਿਗੁਰ ਜੀ ਦਾ ਧੰਨਵਾਦ ਕਰਨ, ਉਹਨਾਂ ਨੂੰ ਨਮਸਕਾਰ ਕਰਨ। ਸਾਹਿਬਾਂ ਨੇ ਸਾਰਿਆਂ ਨੂੰ ਸੰਬੋਧਨ ਕਰਕੇ ਆਖਿਆ, ਹੇ ਰਾਜਨ, ਮੇਲ ਦੀ ਸ਼ਕਤੀ ਤੁਸਾਂ ਦੇਖ ਲਈ ਕਿੰਨੀ ਪ੍ਰਬਲ ਹੈ। ਅੱਜ ਅਸਾਂ ਇਕੱਠਿਆਂ ਹੋ ਕੇ ਤੁਰਕਾਂ ਦਾ ਮੁਕਾਬਲਾ ਕੀਤਾ ਤਾਂ ਫਤਿਹ ਪ੍ਰਾਪਤ ਕੀਤੀ। ਅਜੇ ਕਿ ਅਸਾਂ ਦੇ ਭੁੱਲੜ ਵੀਰ ਰਾਜਾ ਕਿਰਪਾਲ ਚੰਦ ਤੇ ਦਿਆਲ ਚੰਦ ਨੇ ਦੇਸ਼ ਦੇ ਦੁਸ਼ਮਣ ਜ਼ੁਲਮ ਦੇ ਪੱਖੀ ਦੀ ਸਹਾਇਤਾ ਕੀਤੀ। ਦੁਸ਼ਟ ਆਤਮਾ ਦਿਆਲ ਚੰਦ ਕੀਤੀ ਦਾ ਫਲ ਭੁਗਤ ਰਿਹਾ ਹੈ। ਅਸੀਂ ਸੱਚ ਆਖਦੇ ਹਾਂ ਕਿ ਜੇਕਰ ਅਸੀਂ ਸਾਰੇ ਇਕੱਠੇ ਹੋ ਕੇ ਮੁਗਲ ਸਰਕਾਰ ਦਾ ਮੁਕਾਬਲਾ ਕਰੀਏ ਤਾਂ ਮੁਗਲਾਂ ਦੇ ਜ਼ੁਲਮੀ ਰਾਜ ਪਾਸੋਂ ਦੇਸ਼ ਨੂੰ ਜ਼ਰੂਰ ਸੁਤੰਤਰ ਕਰਾ ਲਈਏ। ਕੋਈ ਮੰਦਰਾਂ ਨੂੰ ਨਾ ਢਾਹ ਢੇਰੀ ਕਰੇ। ਕੋਈ ਹਿੰਦੂ ਮਾਸੂਮ ਦੇਵੀਆਂ ਵੱਲ ਨਿਗਾਹ ਨਾ ਚੁੱਕੇ। ਦੇਸ਼ ਸੁਖੀ ਤੇ ਖੁਸ਼ਹਾਲ ਵਸੇ। ਇਸ ਅੱਜ ਦੀ ਘਟਨਾ ਤੋਂ ਸਬਕ ਸਿੱਖੋ, ਇਸ ਤੋਂ ਲਾਭ ਉਠਾਓ। ਸਾਰੇ ਪਰਬਤਾਂ ਤੇ ਮੈਦਾਨਾਂ ਦੇ ਰਾਜਿਆਂ ਨੂੰ ਆਖੋ ਕਿ ਉਹ ਇਕੱਠੇ ਹੋ ਜਾਣ ਤੇ ਰਾਜੇ ਬਿਕਰਮਾਜੀਤ ਤੇ ਮਹਾਰਾਜੇ ਅਸ਼ੋਕ ਦੇ ਸਮੇਂ ਵਰਗਾ ਚੰਗਾ ਸੁਤੰਤਰ ਰਾਜ ਕਾਇਮ ਕਰ ਲੈਣ। ਫਿਰ ਨਾ ਕੋਈ ਕਿਸੇ ਨੂੰ ਪੂਜੇ ਤੇ ਰੋਕੇ ਤੇ ਨਾ ਜੰਝੂ ਉਤਾਰੇ ਜਾਣ ਤੇ ਨਾ ਮੁਸਲਮਾਨ ਟਿੱਕਿਆਂ ਨੂੰ ਚੱਟ ਕੇ ਹਿੰਦੂਆਂ ਨੂੰ ਮੁਸਲਮਾਨ ਬਣਾਉਣਗੇ। ਏਕਤਾ ਵਿੱਚ ਬਹੁਤ ਬਰਕਤਾਂ ਹਨ। ਜਿਹੜਾ ਦੁਸ਼ਮਣ ਆਵੇ ਉਸ ਦਾ ਮੁਕਾਬਲਾ ਕਰੀਏ। ਸਤਿਗੁਰ ਜੀ ਦੇ ਇਹ ਬਚਨ ਸਭ ਨੂੰ ਚੰਗੇ ਲੱਗੇ ਤੇ ਸਾਰਿਆਂ ਨੇ ਇੱਕ ਜ਼ਬਾਨ ਹੋ ਕੇ ਸਤਿਗੁਰ ਜੀ ਦੀ ਉਸਤਤ ਕੀਤੀ। ਨਾਲ ਹੀ ਭਰੋਸਾ ਦਿਵਾਇਆ ਕਿ ਜ਼ਰੂਰ ਇਕੱਠੇ ਰਹਾਂਗੇ, ਦੁਸ਼ਮਣ ਨੂੰ ਕਦੀ ਮੌਕਾ ਨਹੀਂ ਦੇਵਾਂਗੇ ਕਿ ਉਹ ਅਸਾਂ ਦੀ ਫੁੱਟ ਤੋਂ ਲਾਭ ਉਠਾਵੇ। ਪਰ ਹੋਣੀ ਹੋ ਕੇ ਰਹਿੰਦੀ ਹੈ, ਮਤਲਬੀ ਪਹਾੜੀਆਂ ਨੇ ਸਾਥ ਨਾ ਦਿੱਤਾ।